ਆਓ ਜੀ, ਜੀ ਆਇਆਂ ਨੂੰ। ਲੈ ਵੀ ਰਾਣਿਆ, ਹੁਣ ਇਹ ਚ ਪਨੀਰੀ ਬੀਜਣੀ ਆ ਆਪਾਂ। ਦੇਖ ਹਟਾ ਕਮੀ ਦੇ ਕਿਹੜੇ ਪਾਸੇ ਪਾਣੀ ਦੇਖੀ ਮਾੜਾ ਜਿਹਾ, ਉਹ ਕਹਿੰਦੇ ਨਾ ਪਾਣੀ ਨਹੀਂ ਛੱਡਣਾ ਚਾਹੀਦਾ, ਇਹ ਨਹੀਂ ਵੋ ਨਹੀਂ। ਲੈ ਇਹ ਆਪਾਂ ਪਾਣੀ ਛੱਡਿਆ ਆਪਾਂ ਆਪਦੇ ਕੰਮ ਦੇ ਸਿਸਟਮ ਨਾਲ, ਆਪਾਂ ਆਪੋ ਆਪਣੇ ਕਾਰੋਬਾਰ ਨਾਲ। ਇੱਕ ਵੀਡੀਓ ਪਾਵਾਂਗੇ ਆਪਾਂ ਹੁਣ ਨਾਲ ਹੀ ਜਗਰਾਉਂ ਵਾਲੀ, ਜਿੱਥੇ ਨਵੀਂ ਕੋਠੀ ਦੀ ਨਿਉਂ ਭਰੀ ਜਾਂਦੇ ਆ। ਇਸੇ ਲੈਵਲ ਦੀ ਕੋਠੀ ਆ ਲੈ ਰਾਣਿਆ, ਇਹਦੇ ਵਿੱਚ 4 ਤੋਂ 5 ਇੰਚ ਪਾਣੀ ਪਿਆ। ਚੱਲ ਸੋਹਣਿਆ ਉਧਰ ਆ ਜਾ। ਹੁਣ ਆ ਇਹ ਛੱਡਣਾ ਕਿਆ ਛੱਡਣਾ ਮੁੰਡੇ ਪਾਣੀ ਕਰਾਂ? ਇਹ ਛੱਡਣਾ ਨਾ, ਆ ਜਾ। ਲੈ ਮੁੰਡਿਆ ਪੈਪ ਕੱਢ ਦੇ ਵਿੱਚੋਂ, ਮਾੜਾ ਜਿਹਾ ਹੋਰ ਖਿੱਚ ਲਈ। ਚੱਲ ਵੀ। ਇਹ ਚ ਅੱਗੇ ਪਾਣੀ ਛੱਡਿਆ ਸੀ ਮਾੜਾ ਆਈ ਉਰੇ ਢਿੱਲੋਂ, ਮਾੜੀ ਕਹੀ ਮਾਰੀ ਇੱਕ ਵਾਰੀ, ਜਿੰਨਾ ਜ਼ੋਰ ਆ ਕਹੀ ਮਾਰ ਇੱਥੇ ਬਾਈ। ਇਹਦੇ ਵਿੱਚ ਪਾਣੀ ਛੱਡੇ ਨੂੰ ਮਹੀਨਾ ਹੋ ਗਿਆ ਆਪਾਂ ਨੂੰ ਪੂਰਾ। ਜਿੰਨਾ ਜ਼ੋਰ ਆ ਵਹਾ ਦੇ ਕਹੀ। ਆ ਜਾ ਨੇੜੇ ਆ ਰਾਣਿਆ। ਆਹ ਮਿੱਟੀ ਜਮਾਂ ਕੋਰ ਆ, ਕੋਈ ਦੁਰਮਟ ਨਹੀਂ ਲਾਇਆ, ਲੈਣ ਨਹੀਂ ਦੇਣ ਨਹੀਂ। ਹਜੇ ਦੋ ਵਾਰੀ ਪਾਣੀ ਛੱਡਿਆ ਚੱਪ, ਹਜੇ ਦੋ ਵਾਰੀ, ਤੇ ਪਤਾ ਲੱਗਦਾ ਤੂੰ ਕਹੀ ਮਾਰਦਾ ਮੱਥੇ ਨੂੰ ਆਉਂਦੀ ਆ। ਆਇਆ ਲੌਬੀ ਚ ਆ ਜਾ। ਹਜੇ ਇਹ ਚ ਘਾਹ ਹਰਾ ਹੋਣਾ, ਫੇਰ ਤਸੱਲੀ ਹੋਣੀ ਸਾਡੀ ਵੀ ਓਨਾ ਟਾਈਮ ਤਹਿ ਨਹੀਂ ਲੱਗਦੀ। ਮਾੜਾ ਮਾਰੀ ਇੱਥੇ ਲੌਬੀ ਚ ਕਹੀ। ਕਰਦੇ ਕਰਦੇ ਪੁੱਤ ਕਰਦੇ, ਮਾਰੀ ਕਰ। ਇਹ ਆ ਦੇ ਦੇਖ, ਆ ਦੇ, ਇਹ ਜਾਨ ਹੁੰਦੀ ਆ, ਪਾਣੀ ਨੇ ਮਿੱਟੀ ਨੂੰ ਤਹਿ ਲਾਉਣੀ ਲਾਉਣੀ ਆ ਥੱਲੇ ਤੱਕ। ਉਹ ਦੇ ਇਹਦੇ ਵਿੱਚ ਪਾਣੀ ਛੱਡਤਾ ਸੀ, ਇਹਦੇ ਵਿੱਚ ਵੀ ਤਹਿ ਲੱਗੀ ਪਈ ਆ। ਸਾਰੇ ਦੇ ਵਿੱਚ ਪਾਣੀ ਫੁੱਲ ਭਰਿਆ ਸੀ, ਇਹਦੇ 6 ਇੰਚ ਵਾਂਗੂ ਪਾਣੀ ਭਰ ਕੇ ਥੱਲੇ ਛੱਡਿਆ। ਪਰ ਸਾਡੀ ਇੱਕ ਤਸੱਲੀ ਆ, ਥੱਲੇ ਨਿਉਆਂ ਦਿਖਾ ਮਾੜੀਆਂ ਜਿਹੀਆਂ ਰਾਣਿਆ, ਥੱਲੇ ਡੋਗਾ ਡੀਪ ਕੀਤੀਆਂ ਹੋਈਆਂ ਨਿਉਆਂ, ਦੋ ਵਾਰੀ DPC ਪਾਈ ਹੋਈ ਆ, ਫੁੱਟ ਦਾ ਬੀਮ ਪਾਇਆ ਥੱਲੇ, ਗਟਕਾ ਪਾਇਆ ਹੋਇਆ ਗਿੱਠ ਇੱਕ। ਫੇਰ ਹੌਸਲੇ ਨਾਲ ਪਾਣੀ ਛੱਡਦੇ ਸੀ, ਐਵੇਂ ਨਹੀਂਗਾ ਤੁਰੇ ਆਉਂਦਿਆਂ ਨੇ ਪਾਣੀ ਛੱਡਤਾ ਤੇ ਗਾਰੇ ਦੀਆਂ ਕੰਧਾਂ ਕੱਢੀਆਂ ਤੇ ਉਹ ਦਿਖਾ ਵੀ ਇੱਧਰ। ਕਈ ਕੰਮ ਆਪਾਂ ਆਪਣੇ ਸਿਰ ਲੈਣੇ ਹੁੰਦੇ ਆ, ਸਾਰੇ ਕੰਮ ਕਿਸੇ ਦੇ ਸਿਰ ਤੇ ਨਹੀਂ ਛੱਡੀਦੇ। ਇਹਦੇ ਵਿੱਚ ਪਾਣੀ ਕਿੰਨਾ ਟਾਈਮ ਹੋ ਗਿਆ ਛੱਡੇ ਨੂੰ ਰਾਣੇ ਮੁੰਡੇ?
ਸੁਬਾਹ ਦਾ ਛੱਡਿਆ ਵਾ।
ਪਾਣੀ ਕਿੰਨਾ ਟਾਈਮ ਹੋ ਗਿਆ ਛੱਡੇ ਨੂੰ? ਹਾਂ, ਜਾਣੀ ਕਿ ਸੁਬਾਹ ਦਾ ਲਗਭਗ ਭਰਨਾ ਸ਼ੁਰੂ ਕੀਤਾ ਵਿਆ ਆ। ਹੁਣ ਤੁਸੀਂ ਇਹ ਦੇਖੋ ਵੀ ਕਿਤੇ ਸੀਰ ਹੈਗੀ ਇਹ 'ਚ। ਹੁਣ ਇੱਕ ਦੋ ਵਾਰੀ ਸੱਬਲ ਸੁੱਬਲ ਮਾਰਤੀ ਇਹਨੇ, ਤਹਿ ਲਾ ਦੇਣੀ ਆਪਣੇ ਆਪ, ਤਸੱਲੀ ਹੋ ਜਾਣੀ ਆ। ਜ਼ਰੂਰੀ ਨਹੀਂ ਹੁੰਦਾ ਵੀ ਹਮੇਸ਼ਾ ਕੋਈ ਬੰਦਾ, ਜੇ ਮੈਨੂੰ ਮਾਂਹ ਬਾਦੀ ਆ ਤੇ ਤੁਹਾਨੂੰ ਵੀ ਬਾਦੀ ਹੋਣ, ਜੇ ਮੇਰੇ ਵਾਸਤੇ ਨੁਕਸਾਨ ਕਰਦੇ ਤੁਹਾਨੂੰ ਵੀ ਨੁਕਸਾਨ ਕਰਦੇ ਹੋਣ। ਕਈ ਵਾਰੀ ਉਹ ਫਾਇਦੇ ਵਾਸਤੇ ਹੁੰਦਾ। ਪਾਣੀ ਹਰ ਇੱਕ ਘਰੇ ਨੁਕਸਾਨ ਨਹੀਂ ਕਰਦਾ। ਤਾਂ ਤੁਸੀਂ ਪਾਣੀ ਚੱਲਦਾ ਦੇਖ ਲਿਆ। ਆਹ ਕੰਮ ਅੰਦਰ ਕੀਤਾ ਸਾਰੀਆਂ ਨਿਉਆਂ 'ਚ ਆਪਣਾ ਆਹ ਕੰਮ ਕੀਤਾ ਹੋਇਆ ਥੱਲੇ, ਚਾਰ ਚੁਫੇਰੇ ਸੀਲਾਂ ਬੰਦ ਕੀਤੀਆਂ ਹੋਈਆਂ ਥੱਲੇ ਤੱਕ, ਬੀਮ ਤੋਂ ਤਾਹਾਂ। ਉਧਰਲੇ ਪਾਸੇ ਦਿਖਾ ਦੇ ਬੀਮ ਕਿੱਡਾ ਪਾਇਆ ਹੋਇਆ, ਐਡਾ ਵੱਡਾ ਬੀਮ ਆ, ਫੇਰ 6 ਇੰਚ DPC ਆ। ਅੱਛਾ, ਅੰਦਰ ਪਾਣੀ ਛੱਡਿਆ ਵਾ ਫੁੱਲ। ਰਾਣੇ ਆ ਜਾ ਬਾਹਰ ਇੱਥੇ, ਉਰੇ ਆ। ਅੰਦਰ ਪਾਣੀ ਛੁਲਕ ਛੁਲਕ ਕਰਦਾ ਦਿਖਾ ਦੇ, ਦਿਸ ਗਿਆ ਛੁਲਕ ਛੁਲਕ ਕਰਦਾ? ਇੱਧਰ ਬਾਹਰ ਦਿਖਾ ਬੂੰਦ ਇੱਕ ਪਾਣੀ ਦੀ, ਹੈ ਕੋਈ ਬੂੰਦ ਇੱਥੇ? ਉਹ ਡੈਗ ਵਾਂਗੂ ਤਾਂ ਬਣਾਈ ਪਈ ਆ ਕੋਠੀ ਆਪਾਂ, ਸੇਫਟੀ ਟੈਂਕ ਵਾਂਗੂ, ਖੇਲ ਵਾਂਗੂ ਕੋਠੀ ਬਣਾਈ ਵੀ ਆ ਵੀ ਕਿਸੇ ਪਾਸੇ ਤੁਪਕਾ ਪਾਣੀ ਦਾ ਲੀਕ ਨਹੀਂਗਾ। ਫੇਰ ਪਾਣੀ ਛੱਡੀਦਾ, ਐਵੇਂ ਲੰਡਰ ਫੰਡਰ ਗੱਲਾਂ ਕਰਨ ਦਾ ਕੀ ਫਾਇਦਾ? ਆਪਦਾ ਕੰਮ ਨਜ਼ਾਰੇ ਨਾਲ ਕਰਦੇ।
ਪਿਆ ਤਾਜ਼ਾ ਫੇਰ ਵੀ।
ਕੋਈ ਫਰਕ ਨਹੀਂ, ਜਮਾਂ ਨਜ਼ਾਰੇ, ਆਨੰਦ ਬੱਝਿਆ ਪਿਆ। ਇਹਦੇ ਨਾਲ ਤਹਿ ਲਾ ਦਿਓ ਤੇ ਪਾਣੀ ਇੱਥੇ ਵੀ ਛੱਡ ਦਿਓ। ਸ਼ੁਕਰੀਆ।